ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਕਮੀਜ਼ ਦੀ ਕਟਿੰਗ ਕਰ ਰਹੇ ਹਾਂ। ਇਹ ਕਮੀਜ਼ ਹੈਗਾ 12 ਪਲੇਟਾਂ ਵਾਲੀ ਕਮੀਜ਼ ਦੀ ਕਟਿੰਗ ਕਰਾਂਗੇ ਅੱਜ, ਤੁਹਾਨੂੰ ਦੱਸਾਂਗੇ। ਇਹਦੇ ਤੇ ਗਲੇ ਤੇ ਪਾਈਪਿੰਗ ਲੱਗੀ ਆ, ਬਾਜੂ ਤੇ ਕਫ ਲੱਗੇ ਹੋਏ ਆ, ਬਟਨ ਲੱਗੇ ਹੋਏ ਆ, ਇੱਕ ਸਾਈਡ ਤੇ ਕਾਜ ਕੀਤੇ ਹੋਏ ਆ। ਠੀਕ ਹੈ ਜੀ। ਇਹ ਕਮੀਜ਼ ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਹ ਬਣਿਆ ਹੋਇਆ ਕਮੀਜ਼ ਆ ਜੀ। ਇਹਦਾ ਆਪਾਂ ਤੀਰਾ ਮਿਣਾਂਗੇ ਤਾਂ ਤੀਰਾ ਲਵਾਂਗੇ ਹੈਗਾ ਜੀ 13 ਇੰਚ। ਆਪਾਂ 14 ਇੰਚ ਤੀਰੇ ਦੀ ਕਟਿੰਗ ਕਰਾਂਗੇ। ਆਪਾਂ ਦੋ ਪੀਸ ਇਹ ਵਸਾ ਲਏ ਆ, ਕਟਿੰਗ ਕਰ ਲਈ ਆ ਪੀਸਾਂ ਦੀ। 39 ਇੰਚ ਦੀ ਲੈਂਥ ਆ ਕਮੀਜ਼ ਦੀ ਤਿਆਰ, 3 ਇੰਚ ਆਪਾਂ ਨੇ ਮਾਰਜਨ ਵਾਸਤੇ ਵੱਧ ਲਿਆ ਹੈਗਾ। ਤੇ ਘੇਰਾ ਹੈਗਾ ਇਹਦਾ 22 ਇੰਚ, 3 ਇੰਚ ਆਪਾਂ ਨੇ ਉਹਦੇ ਚ ਮਾਰਜਨ ਵੱਧ ਲਿਆ। ਇਹ ਆਪਾਂ ਘੇਰੇ ਦੀ ਕਟਿੰਗ ਕਰੀ ਆ 25 ਇੰਚ। ਹੁਣ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ। ਨਾਲੇ ਇਹਦੀਆਂ ਜਿਵੇਂ ਕਿ 12 ਪਲੇਟਾਂ ਪੈਂਦੀਆਂ ਨੇ ਕਮੀਜ਼ ਦੇ ਵਿੱਚ, ਆਪਾਂ ਉਹ ਤੁਹਾਨੂੰ ਦੱਸਾਂਗੇ ਵੀ ਆਪਾਂ ਇਹ ਕਿਸ ਤਰ੍ਹਾਂ ਪਾਵਾਂਗੇ। ਅੱਧਾ ਅੱਧਾ ਇੰਚ ਆਪਾਂ ਨੇ ਡਾਊਨ ਕਰਕੇ ਪੀਸ ਰੱਖ ਲਿਆ। ਬੈਕ ਵਾਲਾ ਪੀਸ ਅੱਧਾ ਇੰਚ ਆਪਾਂ ਨੇ ਵਧਾ ਕੇ ਰੱਖਿਆ ਤੇ ਫਰੰਟ ਵਾਲਾ ਪੀਸ ਅੱਧਾ ਇੰਚ ਘਟਾ ਕੇ ਰੱਖਿਆ। 7 ਇੰਚ ਆਪਾਂ ਨੇ ਇਹਦਾ ਤੀਰਾ ਲਿਆ, 7 ਇੰਚ ਹੀ ਆਪਾਂ ਇਹਦਾ ਮੋਢਾ ਲਿਆ ਜੀ। ਹੁਣ ਇੱਥੋਂ ਜੀ ਆਪਾਂ ਇਹ ਅੱਧਾ ਇੰਚ ਡਾਊਨ ਕਰਾਂਗੇ ਅੰਦਰ ਨੂੰ, 6.5 ਇੰਚ ਦਾ ਨਿਸ਼ਾਨ ਲਗਾਵਾਂਗੇ ਕਿਉਂਕਿ ਬਹੁਤ ਫਿਟਿੰਗ ਵਾਲਾ ਕਮੀਜ਼ ਨਹੀਂ ਬਣਾਉਣਾ ਆਪਾਂ ਨੇ। ਇਹ 20 ਇੰਚ ਹੈਗੀ ਇਹਦੀ ਬ੍ਰੈਸਟ। ਆਪਾਂ ਨੂੰ ਜਿਹੜੀਆਂ ਨਾਰਮਲ ਪਲੇਟਾਂ ਪਾਉਂਦੇ ਆ ਉਹ ਆਪਣੇ 8 ਪਲੇਟਾਂ ਪੈਂਦੀਆਂ ਨੇ, ਇਹ ਆਪਾਂ 12 ਪਲੇਟਾਂ ਵਾਲਾ ਕਮੀਜ਼ ਬਣਾ ਰਹੇ ਹਾਂ। ਇਹ ਇਸ ਤਰ੍ਹਾਂ ਰੱਖ ਕੇ ਇੰਚੀ ਟੇਪ ਨਾਲ ਆਪਾਂ ਇਹਦੀ ਟੇਢੀ ਕੱਟ ਪਾ ਦਾਂਗੇ। ਹੁਣ ਆਪਾਂ ਚਾਰੇ ਪੀਸਾਂ ਨੂੰ ਬੈਕ ਵਾਲੀ ਕਟਿੰਗ ਜਿਹੜੇ ਨਿਸ਼ਾਨ ਲਗਾਇਆ ਉਹਦੇ ਉੱਪਰ ਦੀ ਆਪਾਂ ਇਹਦੀ ਕਟਿੰਗ ਕਰ ਦਾਂਗੇ। ਫਰੰਟ ਵਾਲੇ ਪੀਸਾਂ ਦੀ ਆਪਾਂ ਬਾਅਦ ਚੋਂ ਕਾਟ ਪਾਉਣੀ ਆ। ਅੱਧਾ ਅੱਧਾ ਇੰਚ ਆਪਾਂ ਨੇ ਡਾਊਨ ਕਰ ਦੇਣਾ। ਫਰੰਟ ਵਾਲੇ ਪੀਸ ਦੀ ਆਪਾਂ ਨੇ ਕਾਟ ਪਾ ਦੇਣੀ ਆ। ਹੁਣ ਆਪਾਂ ਇਹਦੀ ਪਲੇਟ ਦੇਖਾਂਗੇ। ਜਿਹੜੀਆਂ ਵਿਚਾਲੇ ਵਾਲੀਆਂ ਲੰਬੀਆਂ ਪਲੇਟਾਂ ਨੇ ਉਹ ਪਾਉਣੀਆਂ ਨੇ ਜੀ ਆਪਾਂ 12.5 ਤੇ। ਜਿਹੜੀ ਆਪਾਂ ਨੇ ਪਲੇਟ ਦੀ ਚੌੜਾਈ ਲੈਣੀ ਆ, ਫਰੰਟ ਤੇ 4-4 ਪਾਉਣੀਆਂ ਨੇ, 4 ਬੈਕ ਤੇ 4 ਮੂਹਰੇ ਪਾਉਣੀਆਂ ਨੇ, ਉਹ ਆਪਾਂ ਗੈਪ ਲਵਾਂਗੇ 2.25 2 ਇੰਚ ਦਾ। ਇਹ ਆਪਾਂ 6.5 ਇੰਚ ਲੰਬੀ ਕਰਾਂਗੇ ਪਲੇਟ।
ਆਹ ਆਪਾਂ ਗੈਪ ਜਿਹੜੀ ਨਾਲ ਪਾ ਰਹੇ ਹਾਂ ਇਹਦੇ ਪਲੇਟ, ਇਹ ਆਪਾਂ 2.25 ਇੰਚ ਦਾ ਗੈਪ ਰੱਖਾਂਗੇ। ਨੀਚੇ ਨੂੰ ਵੀ ਆਪਾਂ 6.5 ਹੀ ਲਵਾਂਗੇ। ਇੱਥੋਂ ਨੀਚੇ ਵੀ ਆਪਾਂ 2.25 ਹੀ ਰੱਖਣਾ ਇਹਦਾ ਨਿਸ਼ਾਨ। ਇਧਰੋਂ ਆਪਾਂ ਜਿਹੜੀ 2.25 ਇੰਚ ਦੀ ਸੈਕਿੰਡ ਨੰਬਰ ਤੇ ਪਲੇਟ ਪਾਈ ਹੈ, ਉਹਦੇ ਨਾਲੋਂ 2.25 ਇੰਚ ਦਾ ਗੈਪ ਰੱਖਾਂਗੇ। ਇਹ ਆਪਾਂ 2.5 ਇੰਚ ਦਾ ਗੈਪ ਰੱਖਾਂਗੇ ਟੇਢੀ ਪਲੇਟ ਦਾ। ਹੁਣ ਆਪਾਂ ਇਹਤੇ ਟੱਕ ਲਗਾ ਕੇ ਆਪਾਂ ਸੂਈ ਨਾਲ ਨਿਸ਼ਾਨੀਆਂ ਲਗਾ ਲੈਣੀਆਂ ਨੇ। ਇਹ ਆਪਾਂ ਸਾਰੀਆਂ ਪਲੇਟਾਂ ਤੇ ਇਸ ਤਰ੍ਹਾਂ ਨਿਸ਼ਾਨੀ ਲਗਾ ਲਈ ਹੈ। ਹੁਣ ਆਪਾਂ ਬੈਕ ਵਾਲੇ ਪੀਸ ਦੀ ਕਟਿੰਗ ਕਰਾਂਗੇ। ਹੁਣ ਆਪਾਂ ਬੈਕ ਵਾਲਾ ਗਲੇ ਦੇ ਨਾਪ ਲੈ ਰਹੇ ਹਾਂ। ਫਰੰਟ ਵਾਲਾ ਗਲਾ ਹੈਗਾ ਦਾ 6.5 ਇੰਚ, ਬੈਕ ਵਾਲਾ ਗਲਾ ਹੈਗਾ ਦਾ 4.5 ਇੰਚ। ਇਹਦੇ ਤੇ ਆਪਾਂ ਪਾਈਪਿੰਗ ਰੇਵ ਲੀਰ ਕਟਿੰਗ ਕਰਕੇ ਲਗਾਵਾਂਗੇ, ਉੱਪਰ ਪਾਈਪਿੰਗ ਕੱਢਾਂਗੇ, ਇਹਦੇ ਤੇ ਕੋਈ ਵੀ ਗਲਾ ਨਹੀਂ ਲਗਾਵਾਂਗੇ ਆਪਾਂ। ਬੈਕ ਫਰੰਟ ਵਾਲੇ ਦੋਨੇ ਗਲਿਆਂ ਦੀ ਕਟਿੰਗ ਕਰਕੇ ਆਪਾਂ ਇਹ ਤੇ ਰੇਵ ਲੀਰ ਲਾਵਾਂਗੇ, ਬਰੀਕ ਬਰੀਕ ਪਾਈਪਿੰਗ ਕੱਢਾਂਗੇ। ਇਹ ਆਪਾਂ 6.5 ਦੀ ਕਟਿੰਗ ਕਰੀਏ, ਬੈਕ ਵਾਲੇ ਦੀ ਆਪਾਂ 4.5 ਲਈਏ। ਇਹ ਆਪਾਂ ਪਲੇਟਾਂ ਵਾਸਤੇ ਕੱਪੜਾ ਲੈ ਰਹੇ ਹਾਂ ਜੀ।
ਇਹ ਆਪਾਂ ਜੀ ਬਾਜੂ ਬਣਾਵਾਂਗੇ ਜੀ, ਕਫ ਵਾਲੀ ਬਾਜੂ ਬਣਾਉਣੀ ਹੈ ਇਹ। ਬਾਜੂ ਦਾ ਨਾਪ ਲਵਾਂਗੇ ਆਪਾਂ, 22 ਇੰਚ ਤਿਆਰ ਹੈ ਜੀ ਬਾਜੂ। ਇਸ ਤਰ੍ਹਾਂ ਆਪਾਂ ਫੋਲਡ ਕਰਕੇ ਸਾਰੇ ਵੀ ਕੱਪੜੇ ਨੂੰ ਚਾਰੇ ਤਹਿਾਂ ਫੋਲਡ ਕਰਕੇ ਆਪਾਂ ਇਹਦੀ ਕਟਿੰਗ ਲਵਾਂਗੇ। ਇਹਦੀ ਆਪਾਂ ਹੁਣ ਇਸ ਤਰ੍ਹਾਂ ਕਟਿੰਗ ਕਰਕੇ ਬਾਜੂ ਦੀ ਲੈਂਥ ਲੈ ਲਈ ਆਪਾਂ 21 ਇੰਚ ਜੀ ਇਹ। ਹੁਣ ਆਪਾਂ ਮੂਹਰੇ ਕਫ ਦੇਖਦੇ ਹਾਂ ਵੀ ਆਪਾਂ ਕਫ ਦੇ ਵਿੱਚ ਵਲ ਕਿੰਨੇ ਕੁ ਇੰਚ ਤੇ ਪਾਏ ਹੋਏ ਆ। ਇਹ ਆਪਾਂ ਇਸ ਤਰ੍ਹਾਂ ਤੁਹਾਨੂੰ ਮਿਣਨਾ ਦੱਸ ਦਿਆਂਗੇ, ਜਿੱਥੇ ਕਫ ਲੱਗਿਆ ਹੁੰਦਾ, ਜਿੱਥੇ ਵਲ ਪਾਏ ਨੇ, ਉਦੋਂ 1 ਇੰਚ ਨੀਚੇ ਤੁਸੀਂ ਇਸ ਤਰ੍ਹਾਂ ਨਾਪ ਲੈਣਾ। ਇਸ ਤਰ੍ਹਾਂ ਨਾਪ ਲੈ ਕੇ ਤੁਸੀਂ ਮੂਹਰੋਂ ਕਾਟ ਪਾਇਓ। ਇਹ 6 ਇੰਚ ਹੈ ਜੀ, ਤੁਸੀਂ 7 ਇੰਚ ਲੈਣਾ ਹੈ ਮੂਹਰੋਂ। 3.25 ਆਪਾਂ ਨੇ ਇੱਥੋਂ ਲੈ ਲਏ। ਹੁਣ ਆਪਾਂ ਦੋ ਪੀਸਾਂ ਦੀ, ਫਰੰਟ ਵਾਲੇ ਪੀਸਾਂ ਦੀ ਕਾਟ ਪਾਵਾਂਗੇ ਮੋਢੇ ਦੀ। ਇਹ ਆਪਾਂ ਨੇ ਟੱਕ ਲਗਾ ਲਿਆ ਬਾਜੂ ਲਗਾਉਣ ਦਾ। ਹੁਣ ਆਪਾਂ ਕਫ ਦੇਖਾਂਗੇ ਵੀ ਕਿੰਨੀ ਇੰਚ ਕਫ ਦੀ ਚੌੜਾਈ ਹੈ ਜੀ। ਇੱਥੋਂ ਆਪਾਂ 4.5 ਇੰਚ ਤੇ ਟੱਕ ਮਾਰ ਲਿਆ। ਇਹ ਆਪਾਂ ਫੋਲਡ ਕਰਾਂਗੇ ਕੱਪੜਾ। ਪੂਰਾ ਰੈਡੀ ਹੋ ਕੇ ਕਮੀਜ਼ ਤੁਹਾਨੂੰ ਅਸੀਂ ਦਿਖਾਵਾਂਗੇ।